ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਪਹਿਲੇ ਸੂਏ ਮਿੱਤਰੋ ਇੱਕ ਆਪਾਂ ਤੁਹਾਨੂੰ ਦਰਮਿਆਨੇ ਕੱਦ ਦੀ ਸੱਜਰ ਝੋਟੀ ਆਪਾਂ ਦਿਖਾ ਰਹੇ ਹਾਂ। ਬਾਈ ਸਿਕੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦੇ ਘਰੋਂ ਇੱਕ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਕਦੋਂ ਕੁ ਮਿੱਤਰੋ ਸੂਈ ਹੈ ਤੇ ਕੀ ਬੱਚਾ ਮਗਰੋਂ। ਕੱਦ ਕਾਠ ਫੇਰ ਆਪਾਂ ਕਹਿੰਦੇ ਦਰਮਿਆਨਾ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ, ਚੰਗਾ ਮੁੱਠੀ ਵਾਲਾ ਮਿੱਤਰੋ ਥਣ ਹੈ। ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ ਵੀ ਸੂਈ ਕਦੋਂ ਆ, ਜੇਰ ਪਈ ਆ ਜਾਂ ਨਹੀਂ ਪਈ ਤੇ ਕੀ ਇਹਦਾ ਰੇਟ ਆ। ਹਾਂਜੀ ਬਾਈ ਸਿਕੰਦਰ, ਕੀ ਹਾਲ ਚਾਲ ਹੈ?
ਠੀਕ ਹੈ, ਵਧੀਆ।
ਠੀਕ ਹੈ ਸਿਹਤਾਂ?
ਵਧੀਆ ਵਧੀਆ।
ਪਹਿਲੇ ਸੂਏ ਸੂਈ ਆ?
ਪਹਿਲੇ ਸੂਏ।
ਕਦੋਂ ਕੁ ਸੂਈ ਆ?
ਇਹ ਰਾਤ ਸੂਈ ਹੈ।
ਰਾਤ?
ਹਾਂ, 1 ਵਜੇ।
ਜੇਰ ਹਜੇ ਪੈਣੀ ਆ?
ਜੇਰ ਹਜੇ ਪੈਣੀ ਹੈ।
ਮਤਲਬ ਵੀ ਘੰਟੇ ਦੋ ਘੰਟੇ ਚ ਪੈ ਜੂ?
ਬਸ ਜਿਹੜਾ ਬੈਠਾ ਸਾਰੀ ਪੈ ਜੂ ਬਸ।
ਓਕੇ। ਮਗਰ ਬੱਚਾ ਕੀ ਆ?
ਬੈਠੀ ਨਹੀਂ ਹਜੇ। ਮਗਰ ਕੱਟਾ।
ਮਗਰ ਕੱਟਾ, ਪਹਿਲੇ ਸੂਏ ਸੂਈ ਆ, ਰਾਤ 1 ਵਜੇ ਸੂਈ ਆ।
1 ਵਜੇ ਸੂਈ ਹੈ ਰਾਤ।
ਠੀਕ ਹੈ, ਤੇ ਰੇਟ ਕੀ ਕਰਤਾ ਜੀ? ਫੇਰ ਹੀ ਤੋਰਾਂਗੇ ਜੀ।
ਰੇਟ 1,10,000 ਰੁਪਈਆ।
1.10?
ਹਾਂ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਓਕੇ, ਇੱਕ ਵਾਰੀ ਹੋਰ ਤੋਰ ਕੇ ਦਿਖਾ ਦਿਓ। ਫੇਰ ਆਪਾਂ ਮਿੱਤਰੋ ਗੱਲ ਕਰਦੇ ਹਾਂ ਵੀ ਸਰੀਰ ਪੱਖੋਂ ਭਾਵੇਂ ਫਿੱਕੀ ਆ, ਸਰੀਰ ਦੀ ਬਣਤਰ ਬਹੁਤ ਚੰਗੀ ਆ ਤੇ ਮੋਟਾ ਥਣ ਆ, ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ, ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ। ਦੁੱਧ 9-10 ਲੀਟਰ ਮਿੱਤਰੋ ਇਹਨੇ ਖੁੱਲ੍ਹਾ ਕੱਢ ਦੇਣਾ। ਵੈਸੇ ਅੱਗੇ ਤੁਹਾਡੀ ਸਮਝ ਹੈ, ਐਵੇਂ ਆਪਾਂ 10 12 ਨਹੀਂ ਕਹਿੰਦੇ, 14 ਨਹੀਂ ਕਹਿੰਦੇ, ਕਿਉਂਕਿ ਜਿੰਨਾ ਕਹਿੰਦੇ ਮਿੱਤਰੋ ਦੁੱਧ ਕੱਢਣਾ ਆਪਾਂ ਉਸ ਹਿਸਾਬ ਨਾਲ ਹੀ ਗੱਲ ਕਰਦੇ ਹਾਂ, ਕਿਉਂਕਿ ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰੀ ਹੈ, ਹੋ ਸਕਦਾ ਵੀ 10 ਤੋਂ ਪਾਰ ਵੀ ਕਰ ਜੇ, ਪਰ 9-10 ਲੀਟਰ ਮਿੱਤਰੋ ਇਹਨੇ ਪਹਿਲੇ ਸੂਏ ਦੁੱਧ ਕੱਢਣਾ। ਰੇਟ ਬਾਈ ਨੇ 1.10 ਕਰਤਾ, ਮਾਣ ਤਾਣ 1.10 ਦੇ ਵਿੱਚੋਂ ਹੋ ਜੂ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
94179।
94179।
38938।
38938। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਫੇਰ ਤੁਹਾਨੂੰ ਕੋਲੋਂ ਕੈਮਰਾ ਨੇੜੇ ਕਰਕੇ ਦਿਖਾਉਣੇ ਆ। ਤੇ ਮੋਟਾ ਥਣ, ਚੰਗਾ ਮੁੱਠੀ ਵਾਲਾ ਥਣ, ਮਗਰ ਕੱਟਾ ਤੇ ਜੇਰ ਹਜੇ ਪੈਣੀ ਆ। ਘੰਟੇ ਦੋ ਘੰਟਿਆਂ 'ਚ ਮਿੱਤਰੋ ਜੇਰ ਪੈ ਜਾਣੀ ਆ, ਕਿਉਂਕਿ ਥੋੜ੍ਹੀ ਜਿਹੀ ਹਜੇ ਚੋਈ ਨਹੀਂ ਤੇ ਤਾਂ ਕਰਕੇ ਮਿੱਤਰੋ ਹਜੇ ਬੈਠੀ ਨਹੀਂ। ਸੋ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ।